ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਲੋਕ ਆਪਣੀਆਂ ਰੀਲਾਂ ਚਮਕਾਉਣ ਦੇ ਲਈ ਤੇ ਵਾਇਰਲ ਹੋਣ ਦੇ ਲਈ ਕਈ ਵਾਰ ਹਥਿਆਰ ਫੜ ਕੇ ਵੀਡੀਓ ਬਣਾਉਂਦੇ ਨੇ ਤੇ ਅਪਲੋਡ ਕਰ ਦਿੰਦੇ ਨੇ, ਲੇਕਿਨ ਜਿਉਂ ਹੀ ਪੁਲਿਸ ਦੀ ਨਜ਼ਰ ਇਹਨਾਂ ਰੀਲਾਂ ਦੇ ਉੱਪਰ ਪੈਂਦੀ ਹੈ ਤਾਂ ਪਛਾਣ ਪਛਾਣ ਕੇ ਪੁਲਿਸ ਵਾਲੇ ਇਹਨਾਂ ਵਿਅਕਤੀਆਂ ਦੇ ਉੱਤੇ ਪਰਚੇ ਦਰਜ ਕਰ ਦਿੰਦੇ ਨੇ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਬਠਿੰਡਾ ਤੋਂ, ਜਿੱਥੇ ਕਿ ਸੋਸ਼ਲ ਮੀਡੀਆ ਤੇ ਹਥਿਆਰਾਂ ਦਾ ਪ੍ਰਦਰਸ਼ਨ ਕਰਨ ਵਾਲੀ ਇੱਕ ਕੁੜੀ ਦੇ ਖਿਲਾਫ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ, ਕਿਉਂਕਿ ਪੁਲਿਸ ਦੇ ਮੁਤਾਬਿਕ ਸੋਸ਼ਲ ਮੀਡੀਆ ਪਲੇਟਫਾਰਮ ਤੇ ਹਵਾਈ ਫਾਇਰ ਕਰਦੇ ਦੀ ਇੱਕ ਕੁੜੀ ਦੀ ਵੀਡੀਓ ਵਾਇਰਲ ਹੋਈ ਸੀ ਤੇ ਪੁਲਿਸ ਅਧਿਕਾਰੀ ਦੇ ਮੁਤਾਬਿਕ ਸੋਸ਼ਲ ਮੀਡੀਆ ਦੇ ਉੱਪਰ ਹਥਿਆਰਾਂ ਦਾ ਪ੍ਰਦਰਸ਼ਨ ਕਰਨ ਵਾਲਿਆਂ ਦੇ ਖਿਲਾਫ ਪੁਲਿਸ ਵੱਲੋਂ ਸਖਤ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਹਥਿਆਰਾਂ ਦੇ ਪ੍ਰਦਰਸ਼ਨ ਕਰਨ ਦੇ ਉੱਤੇ ਸਰਕਾਰ ਵੱਲੋਂ ਮਨਾਹੀ ਹੈ।
ਸਾਡੇ ਧਿਆਨ ਦੇ ਵਿੱਚ ਰੀਸੈਂਟਲੀ ਹੁਣੇ ਦੋ ਵੀਡੀਓ ਸਾਹਮਣੇ ਆਈਆਂ ਹੈਗੀਆਂ। ਉਹਨਾਂ ਵੀਡੀਓਜ਼ ਦੇ ਵਿੱਚ ਇੱਕ ਲੜਕੀ ਹੈਗੀ ਆ ਜਿਸ ਦੇ ਹੱਥ ਵਿੱਚ ਇੱਕ ਲਾਈਕ ਛੋਟਾ ਹਥਿਆਰਨੁਮਾ ਚੀਜ਼ ਦਿਖ ਰਹੀ ਹੈ, ਜਿਹਦੇ ਨਾਲ ਉਹ ਫਾਇਰ ਕਰ ਰਹੀ ਹੈਗੀ ਹੈ, ਤੇ ਦੂਸਰੀ ਵੀਡੀਓ ਦੇ ਵਿੱਚ ਇੱਕ ਗਨ ਹੈਗੀ ਹੈ, ਜਿਸ ਨੂੰ ਉਹਨਾਂ ਨੇ ਵੀਡੀਓ ਬਣਾਈ ਹੈ ਤੇ ਇਦਾਂ ਆਨਲਾਈਨ ਤੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਉਹਨੂੰ ਫਲੋਟ ਕਰ ਰਹੇ ਆ, ਤੇ ਇਹ ਸਾਡੇ ਧਿਆਨ ਦੇ ਵਿੱਚ ਹੁਣੇ ਇਹ ਵੀਡੀਓ ਆਈ ਹੈ ਜੀ।
ਇਸ ਤੇ ਸਰ ਕੀ ਕਾਰਵਾਈ ਕਰ ਰਹੇ ਹੋ ਜੀ?
ਇਸ ਸੰਬੰਧੀ ਅਸੀਂ ਇਹ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਇਦਾਂ ਦੀਆਂ ਜਿਹੜੀਆਂ ਵੀਡੀਓਜ਼ ਹੈ, ਵੈਪਨਸ ਜਿਹੜੇ ਨਾਲ ਲੈ ਕੇ ਵੀਡੀਓਜ਼ ਜਿਹੜੀਆਂ ਬਣਾ ਕੇ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਫਲੌਂਟ ਕਰਨਾ, ਉਹ ਲੀਗਲੀ ਪ੍ਰੋਹਿਬਿਟਡ ਹੈਗਾ ਜੀ। ਤੇ ਇਸ ਤੇ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਜੀ। ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਤੇ ਡਿਊਰਿੰਗ ਦੀ ਇਨਵੈਸਟੀਗੇਸ਼ਨ ਅਸੀਂ ਇਹ ਸਾਰੇ ਫੈਕਟ ਕਲੀਅਰ ਕਰਾਂਗੇ, ਜਿਹੜੇ ਵੈਪਨ ਨੇ ਇਹਨਾਂ ਕੋਲ ਕਿੱਥੋਂ ਆਏ ਨੇ, ਕੋਈ ਲਾਇਸੈਂਸੀ ਨੇ ਜਾਂ ਗੈਰ ਲਾਇਸੈਂਸੀ ਵੈਪਨ ਨੇ। ਅਗਰ ਇਦਾਂ ਦੀ ਕੋਈ ਗੱਲਬਾਤ ਸਾਹਮਣੇ ਆਊਗੀ ਜਿਹਦੇ ਵਿੱਚ ਕੋਈ ਆਰਮਸ ਐਕਟ ਜਾਂ ਆਰਮਸ ਰੂਲਸ ਦੀ ਕੋਈ ਉਲੰਘਣਾ ਹੈਗੀ ਆ, ਤਾਂ ਫਿਰ ਉਹਨਾਂ ਸੰਬੰਧਿਤ ਧਾਰਾ ਦੇ ਤਹਿਤ ਵੀ ਕਾਰਵਾਈ ਕੀਤੀ ਜਾਊਗੀ।
Jagbani ਟੀਵੀ ਲਈ ਮਨਪ੍ਰੀਤ ਸਿੰਘ ਦੀ ਰਿਪੋਰਟ।